ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਪਿਛਲੇ ਸਮੇਂ ਦੌਰਾਨ ਸਰਹੰਦ ਫੀਡਰ ਨਹਿਰ ਅਤੇ ਰਾਜਸਥਾਨ ਵਾਲੀ ਨਹਿਰ ਵਿੱਚ ਲਿਫਾਫਾ ਪਾਉਣ ਅਤੇ ਫਰਸ਼ ਬਣਾਉਣ ਵਾਲੇ ਠੇਕੇਦਾਰਾਂ ਦੀਆਂ ਨੇਕ ਨੀਤੀਆਂ ਨਾ ਹੋਣ ਕਰਕੇ ਪੰਜਾਬ ਦੇ ਲੋਕਾਂ ਦਾ ਹੋ ਰਿਹਾ ਜਾਨੀ ਅਤੇ ਮਾਲੀ ਨੁਕਸਾਨ। ਇਸ ਸੰਬੰਧੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਪੂਰਨ ਸਿੰਘ ਵੱਟੂ, ਬਾਬਾ ਬਲਜਿੰਦਰ ਸਿੰਘ, ਬੂਟਾ ਸਿੰਘ, ਬਲਵਿੰਦਰ ਸਿੰਘ ਬੱਜ ਅਤੇ ਸਚਨ ਕੁਮਾਰ ਚੁੱਘ ਬਰੀਵਾਲਾ ਨੇ ਦੱਸਿਆ ਕਿ ਸਰਕਾਰ ਵੱਲੋਂ ਸੇਮ ਦੀ ਸਮੱਸਿਆ ਨੂੰ ਖਤਮ ਕਰਨ ਵਾਸਤੇ ਸਰਹੰਦ ਫੀਡਰ ਨਹਿਰ ਵਿੱਚ ਅਤੇ ਰਾਜਸਥਾਨ ਵਾਲੀ ਨਹਿਰ ਵਿੱਚ ਲਿਫਾਫਾ ਪਾਉਣ ਅਤੇ ਫਰਸ਼ ਬਣਾਉਣ ਦਾ ਕੰਮ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਉਸ ਸਮੇਂ ਠੇਕੇਦਾਰਾਂ ਵੱਲੋਂ ਨਹਿਰ ਨਾਲ ਆਉਣ ਅਤੇ ਜਾਣ ਵਾਲੇ ਸਾਰੇ ਰਸਤਿਆਂ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕੀਤਾ ਗਿਆ ਅਤੇ ਠੇਕੇਦਾਰਾਂ ਵੱਲੋਂ ਸਤਿਆਨਾਸ਼ ਕਰ ਦਿੱਤਾ ਗਿਆ ਅਤੇ ਮੁੜ ਤੋਂ ਉਹਨਾਂ ਰਸਤਿਆਂ ਨੂੰ ਨਹੀਂ ਠੀਕ ਕੀਤਾ ਗਿਆ, ਜਿਸ ਕਾਰਨ ਪੰਜਾਬ ਦੇ ਲੋਕਾਂ ਦਾ ਅੱਜ ਬੁਰੀ ਤਰ੍ਹਾਂ ਜਾਨੀ ਅਤੇ ਮਾਲੀ ਨੁਕਸਾਨ ਹੋ ਰਿਹਾ ਹੈ। ਉਹਨਾਂ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਠੇਕੇਦਾਰਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਜੋ ਅੱਜ ਤੱਕ ਪਰਿਵਾਰਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਹੈ ਨਹਿਰਾਂ ਵਿੱਚ ਡਿੱਗਣ ਕਾਰਨ, ਉਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ ਅਤੇ ਅੱਗੇ ਤੋਂ ਇਹ ਰਸਤੇ ਜਿਹੜੇ ਹੈ ਜਿਸ ਤਰ੍ਹਾਂ ਹੀ ਪਬਲਿਕ ਦੇ ਹਿੱਤ ਵਿੱਚ ਹਨ, ਉਹਨਾਂ ਨੂੰ ਠੀਕ ਕੀਤਾ ਜਾਵੇ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਹੁਣ ਮੰਜਾ ਕੇ ਪੁਲਿਸ ਵਾਲਾ ਸੀਗਾ ਉਹ, ਤੇ ਉਹਨੇ ਦੂਜਾ ਦੁਕਾਨ ਸੀਗਾ ਕਿਤੇ, ਦੁਕਾਨ ਚਲੇ ਜਾ ਕੇ ਉਹਨੇ ਬਹੁਤ ਕੁੱਟੇ ਉਹ। ਕੁੱਟਿਆਂ ਦੇ ਨਾਲ ਹੀ ਇਲਜ਼ਾਮ ਲਾਦਾ ਤੇ ਭੈਣ ਚੋਦ।
ਓਏ ਉਹ ਤਾਂ ਨਹੀਂ ਪਾਉਂਦੇ ਗੇ।
ਇਹ ਪਾਉਂਦੇ ਨਹੀਂ ਭਰਾਵਾ।
ਨਾਲੇ ਇਹਨਾਂ ਕੋਲ ਹੋਏਗਾ ਦੂਜਾ।
ਭੈਣ ਦੀ ਲੰਨ ਲੈਣੇ ਆ, ਫਿਰ ਮੈਨੂੰ ਆਖਦਾ ਤੂੰ ਗਾਲਾਂ ਕੱਢਦਾ ਇਹਨਾਂ ਨੂੰ। ਮੈਂ ਕੱਲ ਬਹੁਤ ਤੜਕੇ ਰੇਲ ਬਣਾਈ ਇਹਨਾਂ ਦੀ, ਮੁੜ ਕੇ ਮਿੰਨਤਾਂ ਕੱਢਦਾ ਮੇਰੇ ਕੋਲ, ਮੁੜ ਕੇ ਫੋਟੋ ਖਿਚਾਉਂਦੇ ਫਿਰਨ ਮੇਰੇ ਨਾਲ। ਮੈਂ ਪੱਤਰਕਾਰ ਹਾਂ, ਮੈਂ ਫੁੱਦੀ ਤੇ ਤੁਹਾਡੀ ਦਿੰਨਾ ਮਾਂ ਦੀ ਲੰਨ। ਮੈਂ ਭੈਣ ਚੋਦ ਰਾਤ ਦਾ ਡੁੱਬਿਆ ਸੀ ਤੇ ਕੱਢਿਆ ਕਿਉਂ ਨਹੀਂ ਗਿਆ?
ਨਹੀਂ, ਹੁਣ ਭੈਣ ਦੇ ਖੰਭੇ ਵਿੱਚ ਵੜ ਕੇ
ਓਏ ਨਹੀਂ ਪਾਉਂਦੇ ਲੱਖੇ, ਆਏਂ ਜਲੂਸ ਕੱਢਣਗੇ, ਐਂ ਬਸ ਕਰਨਗੇ।
ਟਾਈਮ ਪਾਸ ਕਰਨਗੇ।
ਟਾਈਮ ਪਾਸ ਕਰਦੇ ਆ।
ਉਹਨੇ ਮਿੰਟੋ ਮਿੰਟ ਵੈਸੇ ਰੱਸਾ ਪਾਤਾ ਹੈ ਨਾ।
ਯਾਰ ਮੇਰੀ ਗੱਲ ਸੁਣ, ਉਹ ਰੱਸੇ ਨਾਲ ਲਮਕ ਕੇ ਭੈਣ ਚੋਦ ਮਰਜ਼ੀ ਪਾ ਦੇਣਾ ਗੱਡੀ ਨੂੰ।
ਉਹ ਡੱਲੇਵਾਲ ਨੇ, ਉਹ ਮੁੰਡਾ ਕਿੱਥੋਂ ਦਾ?
ਰਮਾਣੇ ਵਾਲਾ।
ਆ ਲਿਆ ਲਿਆਣਾ।
ਇੱਥੇ ਨਹਿਰ ਤੇ ਇੱਥੇ।
ਤੇ ਰਮਾਣਾ ਡਿੱਗਾ ਚਲੋ ਇੱਥੇ।
ਆ ਇਸ ਨਹਿਰ 'ਚ ਡਿੱਗਾ ਸੀ।
ਮਹੀਨਾ ਹੀ ਹੋਇਆ।
ਮਹੀਨਾ ਨਹੀਂ, 2-3 ਮਹੀਨੇ ਹੋ ਗਏ ਆ।
ਹਾਂ, ਤੇ ਉਹ ਨਾਲ ਦੀ ਨਾਲ ਉਹਨੇ ਭੈਣ ਡੱਲੇਵਾਲ ਨੇ ਆ ਕੇ ਤੇ ਭੈਣ ਉੱਥੇ ਆਂਹਦਾ ਵਿਆਹ ਪਈ ਆ।
ਉਹਨੇ ਮਾਰਿਆ ਗੋਤਾ ਡੱਲੇਵਾਲ ਨੇ ਤੇ।
ਉਹ ਨਾ ਪਿਆ ਬਈ।
ਆ ਪਿਆ ਆਂਦਾ, ਲਿਆਓ।
ਮੋਟਰਸਾਈਕਲ ਨਾਲ ਗਲ ਬੰਨ੍ਹ ਕੇ ਉਹਨੇ ਉਹਦਾ ਦੂਜਾ ਸਾਫਾ ਬੰਨ੍ਹ ਕੇ ਮੋਟਰਸਾਈਕਲ ਨਾਲ ਬੰਨ੍ਹ ਲਿਆ, ਛਾਲ ਮਰਾਤੀ ਵਿੱਚ। ਇੱਥੇ ਰਮਾਣੇ ਦਾ ਸੀਗਾ ਉਹ।
ਵਿੱਚ ਕੁੱਦ ਗਿਆ ਸੀ।
ਵਿੱਚ ਮਰਾਤੀ ਛਾਲ ਉਹਨੇ।
ਉਹ ਜਦੋਂ ਪਰਲੀ ਨਹਿਰ ਉਹ ਵੱਡੀ ਜਿਹੀ ਮਾਰੀ ਸੀ ਉਹਨੇ, ਪਰਲੀ ਛੋਟੀ ਆ ਨਹਿਰ ਚੋਂ ਲੰਘ ਕੇ ਜਦੋਂ ਬੰਦਾ ਆਇਆ, ਉਹਨੂੰ ਡੁੱਬ ਗਿਆ ਸੀ ਉਹ। ਮੁੜ ਕੇ ਫਿਰ ਉਹਨਾਂ ਨੂੰ ਸੱਦਿਆ ਸੀ ਗੱਡੇ ਵਾਲਾ।
ਇਹ ਹੁਣ ਭੈਣ ਚੋ ਐਵੇਂ ਹੀ ਪਾਈ ਜਾਂਦੇ ਵੀ ਵਿੱਚ ਵੜ ਕੇ ਪਾ ਦੇ ਭੈਣ ਚੋ।
ਟਾਈਮ ਪਾਸ ਕਰਦੇ।
ਗਿਆ ਮੁੰਡਾ ਥੱਲੇ ਗਿਆ।
ਹੁਣ ਮੈਨੂੰ ਉਹਨਾਂ ਨੇ ਗਾਲਾਂ ਨਾ ਕੱਢ।
ਥੱਲੇ ਗਿਆ ਮੁੰਡਾ, ਉਹ ਗਿਆ ਨਾ ਉਹ ਥੱਲੇ, ਹੁਣ ਗਿਆ ਥੱਲੇ ਮੁੰਡਾ।
ਗਿਆ?
ਹਾਂ। ਥੱਲੇ।
ਕੁਛ ਨਹੀਂ ਜਾਂਦਾ ਯਾਰ।
ਕਦੋਂ ਗਿਆ ਏ?
ਉਹ ਗਿਆ, ਥੱਲੇ ਗਿਆ, ਤੂੰ ਵੇਖਣ ਦੇ ਵੀਰੇ।
ਅੱਛਾ।
ਥੱਲੇ ਉਹ ਸੰਗਲ ਗਿਆ ਥੱਲੇ।
ਆਕਸੀਜਨ ਲੱਗੀ ਤਾਂ ਫਿਰ ਜਾਊਗਾ ਯਾਰ।
ਹਾਂ, ਆਕਸੀਜਨ ਲੱਗੀ ਨਾ।
ਆਕਸੀਜਨ ਤਾਂ ਹੈਗੀ। ਬੱਲਿਆਂ ਕੋਲੇ।
ਹਾਂ, ਉਹਦੇ ਨਾਲ ਹੀ ਗਿਆ ਥੱਲੇ। ਉਹ ਥੱਲੇ ਜਾਈ ਜਾਂਦਾ ਉਹ।
ਹੁਣ ਗਿਆ ਜੀ।
ਹਾਂ, ਥੱਲੇ ਗਿਆ ਉਹ।
ਹੁਣ ਗਿਆ ਜੀ।
ਔਰ ਪਹਿਲਾਂ ਪਾਏ ਕੁਛ ਨਹੀਂ ਇਹਨੂੰ, ਐਵੇਂ ਭੈਣ ਵੇਖ ਕੇ ਉੱਥੇ ਠਾਲੀ ਉਹਨੇ ਗੱਡੀ 'ਚ ਲਿਆ ਕੇ। ਨੀਲਾ ਲੈ ਬਾਈ ਪੈਂਟ ਫਿੱਡੇ ਤੇਰਾ? ਹਾਂਜੀ, ਹਾਂਜੀ, ਫਿੱਡੇ। ਨਹੀਂ ਕਿ ਮੇਰੇ ਐਵੇਂ ਭੈਣ ਗਲ ਪੈ ਕਹੀ ਲੈ ਕੇ ਪੈ ਗਿਆ ਮੈਂ ਕੁੱਦੀ ਦੇ ਖੜ ਜਾ ਕੇ।
ਚੱਲ ਕੋਈ ਨਹੀਂ, ਖੜ ਜਾਣ, ਕਿਉਂ ਰੌਲਾ ਪਾਈ ਜਾਂਦਾ ਐਵੇਂ?
ਬੋਲਣੀ।
ਹਾਂ, ਕੁਛ ਨਹੀਂ ਹੁੰਦਾ ਯਾਰ, ਬੋਲਣ ਨੂੰ ਕੀ ਹੈ। ਇਹ ਭੈਣ ਦੀ ਮੈਂ ਬੋਲੀ ਇਹਨਾਂ ਨੂੰ ਜਾਂਦਾ, ਤੂੰ ਹਿੱਲਾ ਨਾ ਫੜਨਾ ਮੇਰਾ। ਵੀ ਆ ਭੈਣ ਜਦੋਂ ਵੀ ਤੁਸੀਂ ਰਾਤ ਦੇ ਡੁੱਬਿਆ ਹੋ ਕੱਲ੍ਹ ਦੇ, ਤੇ ਤੁਸੀਂ 5 ਵਜੇ, ਕੱਲ੍ਹ 5 ਵਜੇ ਦੀ ਗੱਲ ਹੈ, ਹਨਾ?
ਕੱਲ੍ਹ 5, 5:15 ਦੀ।
ਹਾਂ, 5 ਵਜੇ ਦੀ।
5 ਵਜੇ ਦੀ ਗੱਲ ਆ।
ਨਾ ਗਾਲਾਂ ਕੱਢ, ਵੀਡੀਓ ਬਣਾਈ ਜਾਂਦਾ ਬਿਨਾਂ ਗੱਲ ਤੋਂ, ਫਿਰ ਚੜਾਉਣੀ ਵੀ ਨੈਟ ਤੇ ਉਹ।
ਔਰ ਆਹ ਬੁੜੀਆਂ ਬੈਠੀਆਂ ਇੱਧਰ, ਬੁੜੀਆਂ ਫਿਰਦੀਆਂ ਇੱਧਰ।
ਆਹੋ।
ਆ ਇੱਕ ਇੱਧਰ ਬੁੜੀ ਫਿਰਦੀ, ਇੱਕ ਮਗਰ ਫਿਰਦੀ।
ਕੋਈ ਨਹੀਂ, ਆਪਣੇ ਮਾਵਾਂ ਧੀਆਂ ਹੀ ਹੋਣਗੀਆਂ।
ਥੱਲੇ ਗਿਆ ਵਾ।
ਹੁਣ ਦੀਪ ਨੇ ਲਈ ਗਿਆ। ਤੇ ਉਹਦੇ ਕੋਲੇ ਨਾਲੇ ਦੂਜੀ ਸੀ।
ਨਹੀਂ, ਇਹਨਾਂ ਨੇ ਪਾਈ ਨਹੀਂ ਪਹਿਲਾਂ, ਪਰ ਰੱਸੇ ਪਾਏ ਸੀਗੇ ਨਾਲੇ ਇਹਨਾਂ ਨੇ। ਪਹਿਲਾਂ ਉਵੇਂ ਹੀ ਬੈਠੇ ਉੱਥੇ। ਇੰਨੇ ਚਿਰ ਤਾਂ ਬੰਦਿਆਂ ਨੇ ਕੱਢਦੇ ਨਹੀਂ ਸੀ ਇਹ ਬੰਦੇ। ਆਵਾ ਟਰਾਲੀ ਨਹੀਂ ਕੱਢੀ।
ਓ ਯਾਰ।
ਉਹ ਬਾਈ, ਹੁਣ ਬਾਹਰ ਆ ਉਹ ਮੁੰਡਾ, ਉਹ ਕੁੰਡਾ ਪਾਇਆ ਓਏ। ਉਹ ਵੀ ਆ ਗਿਆ, ਆ ਗਿਆ ਨਾ ਉਹ?
ਉਹ ਆ ਗਿਆ ਬਾਹਰ, ਉਹ ਆ ਗਿਆ, ਆ ਗਿਆ।
ਹਾਂ, ਕੁੰਡਾ ਪਾਇਆ ਉਹ।
ਕੁੰਡਾ ਪਾਇਆ।
ਮੂਹਰੇ ਪਾਇਆ ਹੋਊਗਾ।
ਹਾਂ।
ਪਤਾ ਨੀ ਕਿੱਥੇ ਪਿਆ, ਰੱਬ ਜਾਣੇ ਵਿਚਾਰੇ ਨੇ।
ਗੱਡੀ ਕਿਹੜੀ ਸੀ ਬਾਈ?
ਆਲਟੋ ਸੀ।
ਆ ਗਿਆ ਪਿੱਤਰ।
ਆ ਗਿਆ।
ਉਹ ਕੁੰਡਾ ਪਾਇਆ ਹੋਇਆ।
ਨਹੀਂ, ਆਪਣਾ ਕਹਿੰਦਾ ਤਮਾਸ਼ਾ ਵੇਖਣਾ ਹੀ ਹੁੰਦਾ ਬਈ। ਜਿਹੜਾ ਪਰਿਵਾਰ ਹੁੰਦਾ ਨਾ, ਪਰਿਵਾਰ ਦਾ ਪਤਾ ਹੁੰਦਾ ਵੀ ਪਰਿਵਾਰ ਦਾ ਕੀ ਬਣਦੀ ਹੈ।
ਸਹੀ ਗੱਲ ਆ।
ਹਾਂ।
ਹਾਂ, ਆਪਾਂ ਸਹੀ ਗੱਲ ਆ, ਗਲਤੀ ਦੀ।
ਮੈਂ ਨਾ ਬਾਈ, ਇਹਦੇ ਗਾਂਹ ਜਵਾਕ ਵੀ ਹੋਣਗੇ।
ਦਾਦੀ ਰਹਿ ਗਈ, ਦਾਦੀ ਪੋਤਾ ਰਹਿ ਗਿਆ।
ਹਾਂ, ਫੇਰ ਦੇਖਣਾ ਪੱਟੀ ਨਹੀਂ ਪਰਿਵਾਰ ਦੀ।
ਪਰਿਵਾਰ ਦਾ ਖਤਮ ਹੋਈ ਨਹੀਂ ਕਹਾਣੀ। ਘਰ ਪੱਟਿਆ ਜਾਂਦਾ, ਸਹੀ ਗੱਲ ਆ। ਆਪਣਾ ਤਮਾਸ਼ਾ ਹੀ ਇੱਕ ਹਿਸਾਬ ਦਾ ਯਾਰ। ਸਹੀ ਆ, ਤਮਾਸ਼ਾ ਹੀ, ਹੋਰ ਕੀ।
ਵੇਖਣ ਵਾਲੇ ਹੁੰਦੇ ਆ, ਜਿਹਦਾ ਪੱਟਿਆ ਜਾਂਦਾ ਨਾ।
ਮੈਂ ਯਾਰ ਹੁਣ ਤੜਕੇ ਮੈਂ ਹੋਰ ਗਾਲਾਂ ਕਿਉਂ ਉਹਨੂੰ ਕੱਢੀਆਂ? ਮੈਂ ਭੈਣ ਤੋਂ ਖਸਮ ਉਹਨਾਂ ਦਾ ਪਰਿਵਾਰ ਪੱਟਿਆ ਗਿਆ ਤੇ ਤੁਸੀਂ ਮੈਂ ਕਿਹਾ ਕਰੋ ਕੁਛ ਨਾ ਕੁਛ, ਫਿਰਦੇ ਕਿਉਂ ਦੇਖਦੇ ਆ? ਇੱਥੇ ਇੱਕ ਜਰਦਾਂ ਵਾਲੀ ਜਾਵੇ, ਇੱਕ ਸਾਈਡ ਪੀ ਜਾਵੇ, ਇੱਥੇ ਖੜੀ।
ਓ ਯਾਰ, ਉਹਨਾਂ ਨੂੰ ਕੀ ਲੱਗੇ ਯਾਰ।
ਹਾਂ।
ਮੈਂ ਵੀ ਖੜ ਯਾਰ, ਕੋਈ ਗੱਲ ਨਹੀਂ।
ਹਾਂ।
ਉਹ ਮੈਨੂੰ ਗੁੱਸਾ ਚੜ੍ਹ ਜਾਂਦਾ ਚੋਪੜਾ।
ਚੱਲ ਕੋਈ ਨਹੀਂ।
ਮੈਂ ਬਹੁਤ ਭੈਣ ਚੋ ਬੁੱਧੀ ਜੀ, ਤਾਂ ਹੀ ਤਾਂ ਤੇਰੇ ਪਿੰਡ ਵਾਲੇ ਨੂੰ ਪਿਆ ਹੁਣ ਕਹੀ ਲੈ ਕੇ। ਮੈਂ ਭੈਣ ਚੋ ਤੂੰ ਉਹਨਾਂ ਦੀ ਸਾਈਡ ਲਈ ਜਾਂਦਾ ਵੀ ਹੁਣ ਤਾਂ ਬਾਹਰ ਕੱਢ ਕੇ ਮਾਰਦੇ। ਨਹੀਂ ਪਿਆ ਜੀ ਉੱਥੇ।
ਹੈਂ?
ਨਹੀਂ ਪਿਆ ਰੱਸਾ।
ਥੱਲੇ ਫਿਰ ਗਿਆ।
ਫਿਰ ਗਿਆ।
ਨਹੀਂ ਪਿਆ ਜੀ, ਉਹ ਵੇ ਕੁੰਡਾ ਹੀ ਪਾਸੇ ਫਿਰਦਾ। ਕੁੰਡਾ ਪਿਆ ਨਾ ਕਸਿਆ ਜਾਣੇ ਸਾਨੂੰ। ਕੁੰਡਾ ਪਿਆ ਨਾ ਕਸਿਆ ਜਾਂਦਾ ਹੁੰਦਾ।
ਉਹ ਪਾ ਕੁੰਡਾ ਪੈ ਗਿਆ ਓਏ।
ਪੈ ਗਿਆ, ਪੈ ਗਿਆ, ਹੁਣ ਪਿਆ ਈ।
ਓਏ।
ਹਾਂ, ਹੁਣ ਪੈ ਗਿਆ ਮੈਨੂੰ ਲੱਗਦਾ।
ਹਾਂ, ਹਾਂ।
ਹੁਣ ਪੈ ਗਿਆ।
ਕਿਹੜਾ?
ਆਹ ਹੀ ਜਿਹੜਾ ਇਹ ਐਂ ਨੂੰ ਕਰਕੇ ਕੱਢੂਗਾ ਨਾ, ਐਂ ਨੂੰ ਕਰਕੇ, ਐਂ ਨੂੰ ਖਿੱਚੂਗਾ ਪਹਿਲਾਂ। ਨਾਲ ਨਾ ਗੱਡੀ, ਗੱਡੀ ਨਾਲ ਪਈ ਹੈ। ਐਂ ਨੂੰ ਕਰਕੇ ਖਿੱਚੂਗਾ ਲੰਮਾ ਕਰਕੇ। ਨਹੀਂ ਪਿਆ ਯਾਰ। ਨਹੀਂ ਪਿਆ ਜੀ। ਹੁਣ ਤਾਰ ਕੱਸੀ ਜਾਣੀ ਸੀ ਯਾਰ ਲੱਖੇ। ਓਏ ਸੜਕ ਭੈਣ ਚੋ ਭੈਣ ਦੀ ਲਾਂ ਦੇ ਦਾ ਉਹਨਾਂ ਨੇ ਯਾਰ, ਆਹ ਨਹਿਰਾਂ ਸੜਕ ਵਧੀਆ ਸੀਗੀ ਇਹ।
ਨਹਿਰਾਂ ਦੇ ਤਾਂ ਹੀ ਸੜਕ ਤਾਂ ਬਹੁਤ ਚੱਲਦੀ ਸੀ।
ਇਹ ਬਹੁਤ ਵਧੀਆ ਸੜਕ ਏ।
ਹਾਂ, ਭੈਣ ਦੀ ਲਾਂ ਦੇ ਕੇ ਰਸਤਾ ਉਹਨਾਂ ਨੇ ਭੈਣ ਚੋ ਮੁੜ ਕੇ ਨਾ ਤਾਂ ਆਪਣੇ ਭੈਣ ਤੁਹਾਡੇ ਪਿੰਡ ਵਾਲੇ ਬੋਲੇ, ਕੋਈ ਨਹੀਂ ਬੋਲਿਆ ਇੱਥੇ।
ਨਹਿਰ ਵਾਲਿਆਂ ਖਰਾਬ ਕਰਤੀ
ਜਦੋਂ ਆ ਭੈਣ ਦੀ ਲਾਂ ਦਿੱਤਾ ਜੀ, ਨਹੀਂ ਤਾਂ ਬਣਾ ਕੇ ਦੇਣੀ ਸੀ ਇਹਨੇ।
ਜਿਵੇਂ ਨਵਾਂ ਪੁਲ ਬਣ ਗਿਆ ਵੀ ਇਹ।
ਨਹੀਂ, ਬਣਾ ਜਾਣੀ ਸੀ ਬਾਈ ਉਹਨਾਂ ਨੇ, ਬਣਾ ਜਾਣੀ ਸੀ ਉਹਨਾਂ ਨੇ, ਜੇ ਕਹਿ ਦੇਣਾ ਮੈਂ।